ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਚ ਗਾਂਡੂਆਂ ਦੀ ਪ੍ਰੇਡ ਹੋ ਰਹੀ ਹੈ ਤੇ ਤੁਸੀਂ ਕੀ ਕਰਦੇ ਹੋ ਸਰਕਾਰ ਕੀ ਕਰਦੀ ਹੈ ਕਿਉਂਕਿ ਇਹ ਕੁੱਤਖਾਨਾ ਤੇ ਲੁੱਚਪਣਾ ਤੇ ਕੰਜਰਪਣਾ ਤੁਹਾਡੇ ਬਰੂਹਾਂ ਤੇ ਨਹੀਂ ਤੁਹਾਡੇ ਵੇੜੇ ਚ ਆ ਗਿਆ ਹੁਣ ਦੱਸੋ ਬਚਾਉਣੀ ਕਵੀਸ਼ਰੀਕ ਨਹੀਂ ਬਚਾਉਣੀ ਹੁਣ ਦੱਸੋ ਕਵੀਸ਼ਨਾ ਕੋਲ ਡਿਫੈਂਡਰ ਹੋਣੀ ਚਾਹੀਦੀ ਕਿ ਨਹੀਂ ਦੋਖੇ ਇਸ ਗੱਲ ਦਾ ਨਹੀਂ ਹੈ ਜਾਂ ਇਹਨਾਂ ਨੇ ਡਿਫੈਂਡਰ ਤੇ ਹੀ ਜਾਣ ਕੇ ਤਾਂ ਹੀ ਪ੍ਰਚਾਰ ਹੋਣਾ ਹੈ ਉਹ ਖਿਸਕਲਦਾ ਹੈ ਕਿ ਪੰਜਾਬੀਓ ਤੁਸੀਂ ਕਿਹੜੇ ਪਾਸੇ ਖਲੋਤੇ ਸੀ ਸਮੈਕਾਂ ਵਰਤੌਣ ਵਾਲਿਆਂ ਦੇ ਸਮੈਕਾਂ ਗਾਉਣ ਵਾਲਿਆਂ ਦੇ ਲੁੱਚਪਣਾ ਕੰਜਰਪਣਾ ਕਰਨ ਵਾਲਿਆਂ ਦੇ ਕਿ ਜਿਹੜੇ ਤੁਹਾਡੇ ਪੁੱਤਾਂ ਨੂੰ ਸ਼ਹੀਦਾਂ ਦੀ ਗਾਥਾ ਨਾਲ ਜੋੜ ਕੇ ਇਤਿਹਾਸ ਨਾਲ ਜੋੜ ਕੇ ਤੁਹਾਡੀ ਵਿਰਾਸਤ ਨਾਲ ਜੋੜ ਕੇ ਅਣਖ ਨਾਲ ਗੈਰਤ ਨਾਲ ਜੋੜਨ ਜਾ ਰਹੇ ਸੀ ਇਸ ਲਈ ਭਾਈ ਆਪ ਦਾ ਪਾਸਾ ਕਰਨੋ ਤੇ ਮੈਂ ਫੇਸਬੁੱਕ ਤੇ ਚਲਦਿਆਂ ਸਾਡੇ ਪਿੰਡ ਦੇ ਬੱਗਾ ਪਹਿਲਵਾਨ ਵੱਲੋਂ ਇੱਕ ਪੋਸਟ ਪੜ੍ਹੀ ਕਿ ਸਭਰਾਵਾਂ ਦੇ ਵਿੱਚ ਇੱਕ 16 ਸਾਲ ਦਾ ਨੌਜਵਾਨ ਨਸ਼ੇ ਦੀ ਓਵਰਡੋਜ਼ ਕਰਕੇ ਮਾਰਿਆ ਗਿਆ ਤੇ ਇਹ ਗੱਲ ਪੰਜਾਬ ਦੇ ਨੁੱਕਰ-ਨੁੱਕਰ ਤੇ ਹਰ ਰੋਜ਼ ਹਰ ਘੰਟੇ ਬਾਅਦ ਵਾਪਰ ਰਹੀ ਹੈ ਤੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਲੱਗੇ ਹੀ ਆ ਜੀ ਵੇਖੋ 15-18 ਸਾਲ ਹੋ ਗਏ ਸਾਨੂੰ ਸਰਕਾਰਾਂ ਦੇ ਮੂੰਹ ਵੱਲ ਦੇਖਦੇ ਕਿੰਨੇ ਦੇਖ ਹੀ ਰਹੇ ਆ ਤੇ ਮੇਰੇ ਤੋਂ ਪਹਿਲਾਂ ਮਸਤ ਸਾਹਿਬ ਨੇ ਦੱਸਿਆ ਸੀ ਕਬੀਸ਼ਰੀ ਕੀ ਹੈ ਤੇ ਮੈਂ ਦੱਸਣਾ ਕਬੀਸ਼ਰੀ ਦਾ ਰਤਬਾ ਕੀ ਹੈ ਜਿਹੜਾ ਤੁਸੀਂ ਚੇਤੇ ਭੁੱਲ ਗਏ ਕਬੀਸ਼ਰੀ ਉਹ ਹੈ ਜਿਹੜੀ ਆਮ ਪਿੰਡ ਦੇ ਲੋਕਾਂ ਦੇ ਲਈ ਪਿੰਡ ਦੀ ਭਾਸ਼ਾ ਦੇ ਵਿੱਚ ਸੁਖਾਲੀਆਂ ਕਰਕੇ ਗੁਰੂ ਦੇ ਇਤਿਹਾਸ ਦੀ ਬਾਤ ਪਾਉਂਦੀ ਹੈ ਸਹਿਬਜ਼ਾਦਿਆਂ ਦੇ ਲਹੂ ਦੀ ਗੱਲ ਕਰਦੀ ਹੈ ਸਾਡੇ ਯੋਧਿਆਂ ਦੀ ਬੀਰਤਾ ਦੀ ਗੱਲ ਕਰਦੀ ਹੈ ਉਹ ਝੰਡੋੜਦੀ ਹੈ ਬਾਰ-ਬਾਰ ਪਰ ਜਿਹੜੇ ਤੁਹਾਡੀ ਜਵਾਨੀ ਨੂੰ ਨਸ਼ਿਆਂ ਤੋਂ ਮੋੜ ਕੇ ਯੋਧਿਆਂ ਵੱਲ ਜੋੜ ਰਹੇ ਨੇ ਤੁਸੀਂ ਕਦਰ ਕੀ ਕੀਤੀ ਉਹਨਾਂ ਦੀ ਜਿਨ੍ਹਾਂ ਨਸ਼ੇ ਲਾਏ ਉਹ ਵੀ ਕਰੋੜਾਂ 'ਚ ਖੇਡ ਰਹੇ ਨੇ ਜਿਨ੍ਹਾਂ ਨਸ਼ੇ ਵੇਚੇ ਉਹ ਵੀ ਕਰੋੜਾਂ 'ਚ ਖੇਡ ਰਹੇ ਨੇ ਜਿਨ੍ਹਾਂ ਨਸ਼ੇ ਬਕਵਾਏ ਉਹ ਵੀ ਕਰੋੜਾਂ 'ਚ ਖੇਡ ਰਹੇ ਨੇ ਤੇ ਜਿਹੜੇ ਇਹ ਕਵੀਸ਼ਰ ਸੀਗੇ ਜਿਨ੍ਹਾਂ ਨੇ ਯੋਧਿਆਂ ਦੀ ਗਾਥਾ ਸੁਣਾ ਕੇ ਤੁਹਾਡੇ ਪੁੱਤਾਂ ਨੂੰ ਵਾਪਸ ਸਿੱਖੀ ਧਰਮ ਤੇ ਜ਼ਿੰਦਗੀ ਨਾਲ ਜੋੜਨਾ ਸੀ ਉਹ ਕਰੋੜਾਂ 'ਚ ਖੇਡ ਰਹੇ ਨੇ ਕਿਉਂ ਬਣੇਗਾ ਕੋਈ ਧਮਕਵੀਸਰ ਪਿੱਛੇ ਜਾ ਕੇ ਦੇਖਿਓ ਮਾੜਾ ਜਿਆ ਕਿਸੇ ਨੂੰ ਕਹੋ ਕਿ ਪਿੱਛੇ ਜਾ ਕੇ ਦੇਖੇ ਕਿ ਕਿੰਨੀਆਂ ਡਿਫੈਂਡਰ ਆਈਆਂ ਅੱਜ ਕਿਉਂਕਿ ਤਿੰਨ ਸਿੱਖਾਂ ਦੇ ਸਭ ਤੋਂ ਉਤਲੇ ਲੈਵਲ ਦੇ ਤਿੰਨ ਕਬੀਸ਼ਰ ਤੇ ਸਟੇਜ ਤੇ ਬੈਠੇ ਆ ਇਹਨਾਂ ਚੋਂ ਤਿੰਨਾਂ ਚੋਂ ਕਿਸੇ ਇੱਕ ਕੋ ਹੈਗੀ ਡਿਫੈਂਡਰ ਵੀ ਕੋਈ ਡਿਫੈਂਡਰ ਆਈ ਬਾਹਰ ਸਾਡਾ ਕੋ ਵੀ ਡਿਫੈਂਡਰ ਹੈ ਜਿਨ੍ਹਾਂ ਨੂੰ ਇਹਨਾਂ ਨੇ ਚੜਾਇਆ ਲਿਸਕਾਇਆ ਚਮਕਾਇਆ ਉਹਨਾਂ ਕੋ ਵੀ ਡਿਫੈਂਡਰ ਆ ਨੇ ਜਿਹੜੇ ਕਲਾਕਾਰ ਸਮੈਕਾਂ ਦੀਆਂ ਗੱਲਾਂ ਕਰਦੇ ਆ ਗਾਣੇ ਫੁਕਰੀ ਸੁਣਾਉਂਦੇ ਸੀ ਉਹਨਾਂ ਕੋ ਵੀ ਡਿਫੈਂਡਰ ਹੈ ਸਰਕਾਰਾਂ ਕੋਲ ਵੀ ਡਿਫੈਂਡਰ ਹੈ ਇਹਨਾਂ ਕੋਲ ਇਹਨਾਂ ਕੋ ਕਿਉਂ ਨਹੀਂ ਡਿਫੈਂਡਰ ਮੈਂ ਪੁੱਛ ਰਿਆ ਸੀ ਪਿੱਛੇ ਖੜਾ ਮਨਪ੍ਰੀਤ ਸਿੰਘ ਨੂੰ ਕਿੰਨੇ ਦਾ ਆਉਂਦਾ ਸੋਨੇ ਦਾ ਉਹ ਮੈਡਲ ਕਿੰਨੇ ਦਾ ਆਉਂਦਾ ਉਹ ਕਹਿੰਦਾ 80000 ਰੁਪਏ ਦਾ ਅਸੀਂ ਅਜੇ 80000 ਤਖਲੋਤੇ ਆ ਤੇ ਚੋਰ ਸਾਰੇ ਠੱਗ ਸਾਰੇ ਡਿਫੈਂਡਰਾਂ ਤੱਕ ਪਹੁੰਚ ਗਏ ਵੀਰ ਅਮਰਜੀਤ ਸਿੰਘ ਦੀ ਸੋਰ ਸਿੰਘ ਬੈਠੇ ਇਹਨਾਂ ਦਾ ਚੈਨਲ ਕਵੀਸ਼ਰੀ ਦਾ ਉਹ ਸਬਾਰੀ ਕਬੱਡੀ ਦਾ ਉਹ ਲਾਈਵ ਕਰਦਾ ਇਹ ਰੋਜ਼ ਮੈਨੂੰ ਦੱਸਦੇ ਨੇ ਮਝਾਲ ਟੀਵੀ ਤੇ ਰੋਜ਼ ਦੱਸਦੇ ਨੇ ਅੱਜ ਫਲਾਣੇ ਪਹਿਲਵਾਨ ਨੂੰ ਫੋਰਚੂਨਰ ਮਿਲੀ ਅੱਜ ਫਲਾਣੇ ਪਹਿਲਵਾਨ ਨੂੰ ਥਾੜ੍ਹ ਮਿਲੀ ਅੱਜ ਫਲਾਣੇ ਪਹਿਲਵਾਨ ਨੂੰ ਡਿਫੈਂਡਰ ਮਿਲੀ ਤੇ ਸਭ ਤੋਂ ਇੱਕ ਨੰਬਰ ਦੇ ਕਵੀਸ਼ਰ ਸਟੇਜ ਤੇ ਆਏ ਨੇ ਉਹਨਾਂ ਕੋਲ ਤਾਂ ਡਿਫੈਂਡਰ ਨਹੀਂ ਹੈ ਸਮਝਾਓ ਨਾ ਮੈਨੂੰ ਤੇ ਪੁੱਤਾਂ ਨੂੰ ਸਮੈਕ ਤੋਂ ਕੌਣ ਬਚਾ ਲੇ ਤੁਹਾਡੀ ਅਪਰੋਚ ਗਲਤ ਹੈ ਭਾਈ ਗਿਆਨੀ ਜਰਨੈਲ ਸਿੰਘ ਸਭਰਾਵਾ ਤਾਂ ਜਾਂ ਉਹਨਾਂ ਵਰਗੇ ਗਿਆਨੀ ਅਮਰਜੀਤ ਸਿੰਘ ਇਸ ਕਬੀਛਰੀ ਦੀ ਪਰੰਪਰਾ ਨੂੰ ਜਿਉਂਦਿਆਂ ਰੱਖਣ ਲਈ ਇਸ ਕਰਕੇ ਨਹੀਂ ਜੱਦੋਜਾਦ ਕਰ ਰਿਹਾ ਕਿ ਉਹਨਾਂ ਦੇ ਨਿਆਣਿਆਂ ਕੋਲ ਰੋਟੀ ਹੈ ਨਹੀਂ ਆ। ਉਹ ਇਸ ਕਬੀਛਰੀ ਨੂੰ ਇਸ ਲਈ ਬਚਾਉਣਾ ਚਾਹੁੰਦੇ ਨੇ ਕਿ ਤੁਹਾਡੇ ਪੁੱਤ ਬਚ ਜਾਣ। ਇਹ ਪਿੰਡਾਂ ਦੀਆਂ ਸਟੇਜਾਂ ਤੇ ਸੱਥਾਂ 'ਚ ਜਾ ਕੇ, ਗਲੀਆਂ 'ਚ ਜਾ ਕੇ, ਮੁਹੱਲਿਆਂ 'ਚ ਜਾ ਕੇ ਮੈਂ ਭੈੜਾ ਸ਼ਬਦ ਬੋਲਣ ਲੱਗਾ। ਨਗਰ ਕੀਰਤਨਾ ਦਰਾਂ ਤੱਕ ਕਈ ਵਾਰੀ ਰੂੜੀਆਂ ਤੇ ਜਾ ਕੇ ਵੀ ਸਟੇਜ ਲਾ ਕੇ ਤੁਹਾਡੇ ਪੁੱਤਾਂ ਨੂੰ ਸਿੱਖ ਇਤਿਹਾਸ ਸੁਣਾ ਕੇ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਤੁਸੀਂ ਕੀ ਕਰਦੇ ਹੋ ਤੁਹਾਡੇ ਲਈ ਕਲਾਕਾਰ ਕੌਣ ਹੈ ਸੋਨੂ ਸੀਤੋ ਵਾਲਾ ਜਿੰਨੇ ਦੇ ਕੈਂਠੇ ਦੀ ਗੱਲ ਹੋ ਰਹੀ ਹੈ 골ਡ ਮੈਡਲ ਦੀ ਗੱਲ ਹੋ ਰਹੀ ਹੈ ਉਹਨੂੰ YouTube ਤੋਂ ਮਹੀਨੇ ਕਦੇ ਪੈਸੇ ਆਉਂਦੇ ਹੋਣੇ YouTube ਤੋਂ ਇੰਨੇ ਕਿਸੀ ਉਹਨੂੰ ਸੀਤੋ ਵਾਲੇ ਨੇ ਚੁੰਮੇ ਵਾਲੀ ਭਾਬੀ ਮੁੱਖ ਮੰਤਰੀ ਤੇ ਫਿਰ ਤੁਸੀਂ ਕਹਿੰਦੇ 16 ਸਾਲ ਦਾ ਬੱਚਾ ਉਹਦੀ ਸਰੀੰਜ ਨਾੜ ਚ ਨਾਂ ਰਹਿ ਜੇ ਬਚਾ ਲੋ ਸਰਕਾਰ ਦੀ ਬਚਾਉਂਦੀ ਜੀ ਸਰਕਾਰ ਕੀ ਇਕੱਲੇ ਦੇ ਗਿੱਟੇ-ਗਿੱਟੇ ਨਾ ਬੰਨ੍ਹ ਦੇ ਸ਼੍ਰੋਮਣੀ ਕਮੇਟੀ ਨਹੀਂ ਬਚਾਉਂਦੀ ਸ਼੍ਰੋਮਣੀ ਕਮੇਟੀ ਵੀ ਇਕੱਲੇ ਦੇ ਨਿਆਣੇ ਦੇ ਗਿੱਟੇ ਇੱਕ-ਇੱਕ ਗਿੱਟੇ ਨਾਲ ਇੱਕ-ਇੱਕ ਪ੍ਰਚਾਰ ਕੇ ਬੰਨ੍ਹ ਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਆਪਣੇ ਪੁੱਤਾਂ ਪ੍ਰਤੀ ਆਪਣੀਆਂ ਜਾਇਦਾਦਾਂ ਪ੍ਰਤੀ ਆਪਣੇ ਪ੍ਰਤੀ ਇਸ ਲਈ ਝੋਲੀ ਅੱਢਦਾ ਕਿਉਂਕਿ ਮੇਰਾ ਕੰਮ ਹੈ ਇਹ ਝੋਲੀ ਅੱਢਣੀ ਪੰਥ ਨੂੰ ਕੋਈ ਖਤਰਾ ਨਹੀਂ ਹੈ ਪੰਥ ਨੂੰ ਪੰਥ ਦੀ ਜੱਦੋਜਹਿਦ ਕਰਨ ਵਾਲੇ ਬਹੁਤ ਨੇ ਤੇ ਪੰਥ ਦਾ ਬਾਲੀ ਪੰਥ ਬਚਾ ਲੂ ਥੋੜਾ ਮਹਿਤਾਜ ਨਹੀਂ ਹੈ ਭੰਟ ਤੁਸੀਂ ਆਪਣੇ ਪੁੱਤਾਂ ਦਾ ਫਿਕਰ ਕਰੋ ਆਪਣੀਆਂ ਧੀਆਂ ਦਾ ਫਿਕਰ ਕਰੋ ਦੁੱਖ ਨਾਲ ਸ਼ਰਮ ਨਾਲ ਡੁੱਬ ਕੇ ਮਰ ਜਾਈਏ ਮੈਂ ਉਹੀ ਸ਼ਬਦ ਵਰਤੂੰਗਾ ਜਿਹੜਾ ਵਰਤਿਆ ਜਾਂਦਾ ਮਾਫੀ ਦੇਣੀ ਲਾਈਵ ਚੱਲ ਰਿਹਾ ਬੀਪ ਲਾ ਦਿਓ ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਚ ਗਾਂਡੂਆਂ ਦੀ ਪ੍ਰੇਡ ਹੋ ਰਹੀ ਹੈ ਤਾਂ ਤੁਸੀਂ ਕੀ ਕਰਦੇ ਹੋ ਸਰਕਾਰ ਕੀ ਕਰਦੀ ਹੈ ਕਿਉਂਕਿ ਇਹ ਕੁੱਤਖਾਨਾ ਤੇ ਲੁੱਚਪਣਾ ਤੇ ਕੰਜਰਪਣਾ ਤੁਹਾਡੇ ਬਰੂਹਾਂ ਤੇ ਨਹੀਂ ਤੁਹਾਡੇ ਵਿਹੜੇ 'ਚ ਆ ਗਿਆ ਹੈ ਹੁਣ ਦੱਸੋ ਬਚਾਉਣੀ ਕਬੀਸ਼ਰੀਕ ਨਹੀਂ ਬਚਾਉਣੀ ਹੁਣ ਦੱਸੋ ਕਬੀਸ਼ਰਾ ਕੋਲ ਡਿਫੈਂਡਰ ਹੋਣੀ ਚਾਹੀਦੀ ਕਿ ਨਹੀਂ ਦੁੱਖ ਇਸ ਗੱਲ ਦਾ ਨਹੀਂ ਹੈ ਜਾਂ ਇਹਨਾਂ ਨੇ ਡਿਫੈਂਡਰ ਤੇ ਹੀ ਜਾਣ ਕੇ ਤਾਂ ਹੀ ਪ੍ਰਚਾਰ ਹੋਣਾ ਹੈ ਦੁੱਖ ਇਸ ਗੱਲ ਦਾ ਹੈ ਕਿ ਪੰਜਾਬੀਓ ਤੁਸੀਂ ਕਿਹੜੇ ਪਾਸੇ ਖਲੋਤੇ ਸੀ ਸਮੈਕਾਂ ਵਰਤੌਣ ਵਾਲਿਆਂ ਦੇ ਸਮੈਕਾਂ ਗਾਉਣ ਵਾਲਿਆਂ ਦੇ ਲੁੱਚਪਣਾ ਕੰਜਰਪਣਾ ਕਰਨ ਵਾਲਿਆਂ ਦੇ ਕਿ ਜਿਹੜੇ ਤੁਹਾਡੇ ਪੁੱਤਾਂ ਨੂੰ ਸ਼ਹੀਦਾਂ ਦੀ ਗਾਥਾਂ ਨਾਲ ਜੋੜ ਕੇ ਇਤਿਹਾਸ ਨਾਲ ਜੋੜ ਕੇ ਤੁਹਾਡੀ ਵਿਰਾਸਤ ਨਾਲ ਜੋੜ ਕੇ ਅਣਖ ਨਾਲ ਗੈਰਤ ਨਾਲ ਜੋੜਨ ਜਾ ਰਹੇ ਸੀ ਇਸ ਲਈ ਭਈ ਆਪ ਦਾ ਪਾਸਾ ਕਰ ਲਓ ਇੱਕ ਤੇ ਜਾਂ ਫਿਰ ਇਹ ਰੋਣਾ ਛੱਡ ਦਿਓ ਕਿ ਸਾਡੇ 16-16 ਸਾਲਾਂ ਦੇ ਪੁੱਤਾਂ ਦੀਆਂ ਲਾਸ਼ਾਂ ਸਾਡੇ ਬੁੱਢਿਆਂ ਦੇ ਮੋਢਿਆਂ ਤੇ ਜਾ ਰਹੀਆਂ ਸਰਕਾਰ ਹੀ ਇਕੱਲੀ ਦੋਸ਼ੀ ਹੈ ਕਿਉਂਕਿ ਖਜ਼ਾਨਾ ਇੱਕ ਵੀਸਰੀ ਇਹ ਪਿੰਡਾਂ ਸੱਥਾਂ ਗਲੀਆਂ ਮਹੱਲਿਆਂ ਤੁਹਾਡੇ ਘਰਾਂ ਤੱਕ ਕੁੰਡਾ ਖੜਕਾ ਕੇ ਤੁਹਾਡੇ ਪੁੱਤਾਂ ਨੂੰ ਵਾਪਸ ਸਿੱਕੀ ਦੀ ਦਾਸਤਾਨਾ ਜੋੜ ਰਿਹਾ ਤਾਂ ਇਹਨਾਂ ਨੂੰ ਬਚਾਉਣਾ ਜ਼ਰੂਰੀ ਹੈ ਮੈਂ ਇਹਨਾਂ ਦੀ ਦਿੱਤੀ ਡਿਫੈਂਡਰ ਚ ਹਿੱਸਾ ਨਹੀਂ ਲੈਣਾ ਪਰ ਤੁਹਾਨੂੰ ਤੁਹਾਡਾ ਚਿਹਰਾ ਦੁਫਾਣਾ ਸੀ ਸਿਰਫ ਕਿਉਂਕਿ ਲਾਈਵ ਜਾ ਰਿਹਾ ਹੈ ਤੁਹਾਨੂੰ ਸਿਰਫ ਦੱਸਣਾ ਸੀ ਵੀ ਤੁਸੀਂ ਖਲੋਤੇ ਕਿਹੜੇ ਪਾਸੇ ਇੱਥੇ ਬੈਠੀ ਸੰਗਤ ਮਾਫ਼ ਕਰ ਦਿਓ ਕਿਉਂਕਿ ਤੁਸੀਂ ਸਾਰਾ ਪਰਵਿੰਡ ਮੇਰਾ ਪਰਿਵਾਰ ਹੋ ਇਸ ਲਈ ਕਹਿ ਰਿਹਾ ਦੁੱਖ ਨਾਲ ਕਹਿ ਰਿਹਾ ਗਿਆਨੀ ਜਰਨੈਲ ਸਿੰਘ ਸੁਭਰਾਵਾ ਤੇ ਸੁਭਰਾਵਾ ਦਾ ਨਾਂ ਇਸ ਗੱਲ ਦੀ ਮਸ਼ਹੂਰ ਹੈ ਕਿ ਪੂਰੀ ਦੁਨੀਆ ਦੇ ਵਿੱਚ ਜੇ ਇੱਕ ਲੜੀ 'ਚ ਦੇਖਿਆ ਜਾਵੇ ਸਭ ਤੋਂ ਵੱਧ ਕਵੀਸ਼ਰ ਵਿਦਵਾਨ ਲਿਖਾਰੀ ਪਲਵਾਨ ਪਲੇਅਰ ਇਸ ਪਿੰਡ ਨੇ ਦਿੱਤੇ ਤੇ ਜੇ ਇਸ ਪਿੰਡ 'ਚ ਵੀ 16 ਸਾਲ ਦੇ ਬੱਚੇ ਦੀ ਟੀਕਾ ਲਾ ਕੇ ਮੌਤ ਹੋਣੀ ਆ ਨਾ ਤਾਂ ਫਿਰ ਸ਼ੀਸ਼ਾ ਦੁਬਾਰਾ ਵੇਖੋ ਜਾ ਕੇ ਕਰ ਤੇ ਦੇਖੋ ਕਿਤੇ ਆਪਾਂ ਗਲਤ ਪਾਸੇ ਤਾਂ ਨਹੀਂ ਖਲੋਤੇ ਗਲਤ ਚੀਜ਼ਾਂ ਤਾਂ ਨਹੀਂ ਪ੍ਰਮੋਟ ਕਰ ਰਹੇ ਕਿਸੇ ਸਾਡਾ ਸਾਡਾ ਪਾਸਾ ਗਲਤ ਪਾਸੇ ਤੇ ਨਹੀਂ ਆਇਆ ਹੱਥ ਜੋੜ ਕੇ ਬੇਨਤੀ ਹੈ ਮੇਰੀ ਤੁਹਾਡੇ ਚਰਨਾਂ ਵਿੱਚ ਕਬੀਸ਼ਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਕਬੀਸ਼ਰੀ ਕਰੋੜਾਂ ਦੀ ਕਰਨੀ ਜ਼ਰੂਰੀ ਹੈ ਮੈਂ ਜਿੱਥੇ ਮੇਰਾ ਵੀਰ ਹੈ ਅਮਰਜੀਤ ਸਿੰਘ ਮੈਂ ਪੱਬ ਕੋ ਜਨਨਾ ਜਲਦੀ ਆਮ ਸੌਰੀ ਉੱਥੇ ਨਾਲ ਦੀ ਨਾਲ ਇਸ ਉਪਰਾਲੇ ਲਈ ਇਸ ਲਈ ਵੀ ਇਹਨਾਂ ਨੂੰ ਸਪੋਰਟ ਕਰਨਾ ਜ਼ਰੂਰੀ ਹੈ ਕਿਉਂਕਿ ਕੈਂਠੇ ਤੇ 골ਡ ਮੈਡਲ ਨਿੱਕੀ ਗੱਲ ਹੈ ਮੈਂ ਗੁਰੂ ਦੇ ਚਰਨਾਂ ਚ ਅਰਦਾਸ ਕਰਦਾ ਹਾਂ ਇਸੇ ਸਟੇਜ ਤੋਂ ਜਦੋਂ ਇੱਕ ਦਿਨ ਗੁਰੂ ਗੋਬਿੰਦ ਸਿੰਘ ਬਾਡੀ ਕਰੇਗਾ ਜਿਵੇਂ ਕਬੱਡੀ ਦੇ ਲਈ ਕਰੋੜਾਂ ਦੇ ਨਾਮ ਦਿੱਤੇ ਜਾ ਰਹੇ ਨੇ ਕਬੀਸ਼ਰੀ ਲਈ ਵੀ ਇੱਥੋਂ ਹੀ ਡਿਫੈਂਡਰ ਦਿੱਤੀ ਜਾਵੇ ਇਸ ਗੱਲ ਲਈ ਮੈਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਤੇ ਪੰਥ ਨੂੰ ਬੋਡੀ ਕਰਦਾ ਕਬੀਸ਼ਰੀ ਨੂੰ ਬਚਾਉਣ ਲਈ ਇਹ ਕਰਨਾ ਜ਼ਰੂਰੀ ਹੈ ਤਾਂ ਕਿ ਆਉਣ ਵਾਲੀ ਪਨੀਰੀ ਛੋਟੇ ਬੱਚੇ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਸਕਣ ਇਹ ਕਲਾ ਹੀ ਨਾ ਬਚ ਸਕੇ ਗੁਰੂ ਦੇ ਇਤਿਹਾਸ ਦੀ ਇਹ ਇਬਾਰਤ ਜਿਹੜੀ ਪਿੰਡਾਂ ਤੇ ਸੱਥਾਂ ਦੇ ਲਈ ਹੈ ਇਹ ਬਚ ਸਕੇ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਇਹਨੂੰ ਬਚਾ ਲਈਏ ਰਲ ਕੇ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਵੀਰ ਅਮਰਜੀਤ ਸਿੰਘ ਨੂੰ ਫਾਈਨੈਂਸ਼ੀਅਲੀ ਸਪੋਰਟ ਕੀਤਾ ਪੂਰੀ ਦੁਨੀਆ ਵਿੱਚੋਂ ਉਹਨਾਂ ਸਾਰਿਆਂ ਦਾ ਰਣੀ ਹਾਂ ਤੇ ਉਹਨਾਂ ਨੂੰ ਕਹਿਣਾ ਵੀ ਕਮਰਕੱਸੇ ਕਰ ਲੋ ਅਗਲੀ ਵਾਰੀ ਪੈਸੇ ਡਿਫੈਂਡਰ ਦੇ ਇਕੱਠੇ ਕਰਨੇ ਆ ਇਹ ਧਿਆਨ ਰੱਖਿਓ ਤੇ ਗੁਰੂ ਬਾਡੀ ਕਰੇ ਇਹ ਸੁਪਨਾ ਸਾਡਾ ਪੂਰਾ ਹੋਵੇ ਕਿਉਂਕਿ ਮੇਰੇ ਬਾਰੇ ਮਸ਼ਹੂਰ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ ਇਹ ਕਿਰਪਾ ਹੈ ਕਿ ਮੈਂ ਉਹਦੀ ਬਖਸ਼ਿਸ਼ ਦੇ ਨਾਲ ਅੱਜ ਤੱਕ ਜਿੱਡਾ ਵੱਡਾ ਵੀ ਸੁਪਨਾ ਲਿਆ ਮੇਰੇ ਬਾਰੇ ਕਿਹਾ ਜਾਂਦਾ ਕਿ ਇਹ ਮੇਸਰ ਟੀਸੀ ਦੇ ਬੇਰ ਦੀ ਗੱਲ ਕਰਦਾ ਜਿੱਡਾ ਵੱਡਾ ਵੀ ਸੁਪਨਾ ਲਿਆ ਗੁਰੂ ਨੇ ਮੇਰੀ ਝੋਲੀ ਪਾਇਆ ਸਤਿਗੁਰੂ ਦੀ ਬਖਸ਼ਿਸ਼ ਹੋਈ ਖੌਰੇ ਇਸੇ ਕਰਕੇ ਹੀ ਬਹੁਤੀ ਵਰੀ ਸਾਡੇ ਵਿਰੋਧੀ ਸਾਨੂੰ ਏਜੰਸੀਆਂ ਕਹਿੰਦੇ ਨੇ ਕੋਈ ਫਰਕ ਨਹੀਂ ਪੈਂਦਾ ਗੁਰੂ ਰਾਮਦਾਸ ਧੰਨ ਗੁਰੂ ਹਰਗੋਬਿੰਦ ਸਿੰਘ ਦੇ ਦਰ ਤੇ ਸਾਡੀ ਅੱਖ ਨੀਵੀਂ ਨਾ ਹੋਵੇ ਵਿਰੋਧੀਆਂ ਦਾ ਕਿਹੜੀ ਕਹਾਣੀ ਆ ਲੋਕ ਬਹੁਤ ਕੁਝ ਕਰਦੇ ਆ ਪਰ ਮੈਂ ਗਿਆਨੀ ਜਰਨੈਲ ਸਿੰਘ ਨੂੰ ਯਾਦ ਕਰਦਿਆਂ ਤੁਹਾਡੇ ਨਾਲ ਵਾਅਦਾ ਕਰਦਾ ਉਹਨਾਂ ਨੇ ਕਿਹਾ ਸੀ ਇਹ ਗੱਲ ਮੇਰੇ ਕੋ ਹਜ਼ਾਰਾਂ ਯਾਦਾਂ ਨੇ ਉਹਨਾਂ ਦੀ ਉਹਨਾਂ ਨੇ ਇਹ ਗੱਲ ਕਿਹਾ ਸੀ ਕਿ ਜੇ ਆਪਦੇ ਨਾਂ ਨਾਲ ਆਪਦੇ ਪਿੰਡ ਦਾ ਨਾਂ ਲਾਉਣਾ ਤੇ ਸਾਰੀ ਜ਼ਿੰਦਗੀ ਕੋਈ ਐਸੀ ਕਰਤੂਤ ਨਹੀਂ ਕਰਨੀ ਕਿ ਮੁੜ ਕੇ ਪਿੰਡ ਦਾ ਨਾਂ ਬਦਨਾਮ ਹੋ ਜਾਵੇ ਤੇ ਜਿੱਦਨ ਤੁਸੀਂ ਮੇਰਾ ਸਨਮਾਨ ਕੀਤਾ ਮੈਂ ਉਸ ਦਿਨ ਵੀ ਪ੍ਰੋਮਿਸ ਕੀਤਾ ਸੀ ਮੈਂ ਅੱਜ ਵੀ ਪ੍ਰੋਮਿਸ ਕਰਦਾ ਕਿ ਘੱਟੋ ਘੱਟ ਅਸੀਂ ਤੇ ਸਾਡੀ ਟੀਮ ਕਦੇ ਵੀ ਕੋਈ ਐਸਾ ਕੰਮ ਨਹੀਂ ਕਰਾਂਗੇ ਜਿੱਥੇ ਸਾਡੇ ਪਿੰਡ ਗਿਆਨੀ ਜਰਨੈਲ ਸਿੰਘ ਸਭਰਾਵਾ ਤੇ ਸਭਰਾਵਾ ਦੇ ਨਾਂ ਨੂੰ ਦਾਗ ਲੱਗੇ ਪੰਤਵਲ ਮੁਹ ਕਰਕੇ ਸ੍ਰੀ ਅਕਾਲ ਤਖਸਾਲ ਸਾਹਿਬ ਵੱਲ ਮੁਖ ਕਰਕੇ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਵਾਂਗੇ ਬੋਲਦੇ ਰਵਾਂਗੇ ਕਿਸੇ ਨੂੰ ਫਿੱਟ ਬੈਂਦਾ ਨਹੀਂ ਬੈਂਦਾ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਬਖਸ਼ਿਸ਼ ਕਰਨ ਤੇ ਤਿਆਰੀ ਕਰ ਲਓ ਅਗਲੇ ਕੁਇਸਰੀ ਦਰਬਾਰ ਤੇ ਡਿਫੈਂਡੈਂਟ ਅਸੀਸ ਦੇ ਦਿਓ ਬੇਗ ਵਿੱਚ ਕਹਿੰਦਾ ਕੁਝ ਐਸਾ ਵੀ ਕਿਹਾ ਗਿਆ ਹੋਵਾਂਗਾ ਜਿਹੜਾ ਬੁਰਾ ਲੱਗਦਾ ਹੋਵੇ ਉਹਦੇ ਲਈ ਮਾਫੀ ਤੁਹਾਡਾ ਕਦਮ ਕਦਮ ਸਤਗੁਰੂ ਲੇਖੇ ਲਾਉਣ ਤੁਹਾਡੇ ਸਾਰਿਆਂ ਦੇ ਚਰਨਾਂ ਤੇ ਸਿਰ ਰੱਖ ਕੇ ਬਹੁਤ ਬਹੁਤ ਧੰਨਵਾਦ ਅਸੀਸ ਦਿਓ ਇਸ ਸਾਰੀ ਟੀਮ ਨੂੰ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ